ਸਾਰੇ ਪੰਜਾਬੀ ਉਹ ਚੀਜ਼ ਨੂੰ ਆਪਣੇ ਅੰਦਰ ਠਾਣ ਲੈਣ, ਸੋਚਣ, I think ਉਹ ਕੁਛ ਨਾ ਕੁਛ ਵਧੀਆ ਕਰ ਸਕਦਾ। ਬਾਕੀ ਪੰਜਾਬ ਤੇ ਹਮੇਸ਼ਾ ਤੋਂ ਸੋਨੇ ਦੀ ਚਿੜੀ ਰਹੀ ਹੈ ਨਾ।
ਮੈਂ ਕਿਸੇ ਟੈਸਟ ਵਿੱਚ ਮੈਨੂੰ ਪ੍ਰੋਬਲਮ ਆਈ ਆ ਜਾਂ ਕਿਸੇ ਵੀ, ਮੈਂ ਪਹਿਲੇ ਦਿਨ ਤੋਂ ਕਿਹਾ ਸੀ, ਬੇਟਾ ਕੋਈ ਹੈਲਪ ਨਹੀਂ ਕਰਾਂਗਾ ਤੇਰੀ, ਪੜ੍ਹਾਈ ਤੂੰ ਜਿੰਨੀ ਮਰਜ਼ੀ ਕਰ ਲੈ, ਉਹਦੇ ਵਿੱਚ ਹੈਲਪ ਕਰਾਂਗਾ। ਮੈਂ ਕਿਸੇ ਤੇਰੇ ਵਾਸਤੇ ਕਿਸੇ ਅੱਗੇ ਜਾ ਕੇ ਹੱਥ ਨਹੀਂ ਅੱਡਾਂਗਾ ਕਿ ਮੇਰੇ ਬੇਟੇ ਨੂੰ ਪਾਸ ਕਰ ਦਿਓ, ਪੀਟੀ ਚੋਂ ਕਰ ਦਿਓ, ਬੀਪੀਟੀ ਚੋਂ ਕਰ ਦਿਓ।
ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਬਾਹਰ ਦਾ ਮਤਲਬ ਛੱਡ ਦੇਣ ਖਹਿੜਾ ਔਰ ਬੱਚਿਆਂ ਨੂੰ ਇੱਥੇ ਇੰਨੀ ਗਾਈਡਲਾਈਨ ਦਿਓ, ਖੁਦ ਮ, ਬੱਚਿਆਂ ਨੂੰ ਮਤਲਬ ਦੋਸਤ ਕੋਈ ਨਾ ਬਣਾਓ, ਤੁਸੀਂ ਖੁਦ ਉਹਨਾਂ ਦੇ ਗਾਈਡਲਾਈਨ ਬਣੋ, ਉਹਨਾਂ ਦੇ ਖੁਦ ਦੋਸਤ ਬਣੋ।
sport ਰਹੀ ਹੈ?
ਫਾਦਰ ਮਦਰ ਬਹੁਤ ਜ਼ਿਆਦਾ ਸਪੋਰਟ ਰਹੀ ਆ, because ਪਾਪਾ ਵੀ ਆਰਮੀ 'ਚ ਹੀ।
ਹਾਂਜੀ ਅਹ ਜੀ ਸਰ, ਕੀ ਆਪਣਾ ਨਾਮ ਦੱਸਿਓ ਜੀ।
ਸਰ,
ਅੰਮ੍ਰਿਤਸਰ ਗੁਰੂ ਨਗਰੀ ਦੇ ਨਾਮ ਰੋਸ਼ਨ ਕੀਤਾ ਜੀ, ਸਭ ਤੋਂ ਪਹਿਲਾਂ ਮਾਂ ਪਿਓ ਦਾ ਨਾਮ।
ਮੇਰਾ ਨਾਮ ਲੈਫਟੀਨੈਂਟ ਜਸ਼ਨਦੀਪ ਹੈ, ਮੈਂ ਅੰਮ੍ਰਿਤਸਰ ਪੰਜਾਬ ਤੋਂ ਹਾਂ। ਤੇ मतलब बहुत खुशी है मेरे को लेफ्टिनेंट बना और मैं जितना कर सक कर सका ਅੰਮ੍ਰਿਤਸਰ ਵਾਸਤੇ, I think ਉਤਨਾ ਬਹੁਤ ਹੈ ਨਾ। ਥੋੜਾ ਥੋੜਾ ਕੰਟਰੀਬਿਊਸ਼ਨ ਜੇ ਸਾਰੇ ਕਰਨਗੇ ਤਾਂ I guess ਕਿ ਆਪੇ ਪੰਜਾਬ ਫੇਰ ਸੋਨੇ ਦੀ ਚਿੜੀ ਬਣ ਜਾਊਗਾ।
ਕਿਸ ਤਰ੍ਹਾਂ ਦਾ ਲੱਗਦਾ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਸੇਵਾ ਕਰਨ ਵਾਸਤੇ, ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲਦਾ?
ਅਹ ਮਤਲਬ ਬਹੁਤ ਹੀ ਚੰਗਾ ਲੱਗਦਾ ਆਫ ਕੋਰਸ ਹੈ ਨਾ, ਸਾਰੇ ਲੋਕ ਆਇਆ, ਇਹ ਤੋਂ ਵੱਡੀ ਗੱਲ ਗੱਲ ਕੋਈ ਨਹੀਂ ਹੁੰਦੀ that people are coming for you only, and I think that's what matters. ਤੇ ਦੇਸ਼ ਦੀ ਸੇਵਾ ਤਾਂ I think ਸਾਰੇ ਕਰਦੇ ਆ ਕੁਛ ਕੁਛ ਪਾਰਟ ਤੇ। ਮੈਂ ਆਹ ਪ੍ਰੋਫੈਸ਼ਨ ਚੂਜ਼ ਕੀਤਾ because ਮੇਰੀ ਪੂਰੀ ਫੈਮਿਲੀ ਜਨਰੇਸ਼ਨ ਇੱਥੇ ਹੀ, ਮੇਰੇ ਦਾਦਾ ਜੀ, ਮੇਰੇ ਪਾਪਾ ਆਰਮੀ 'ਚ ਆ। ਮੇਰਾ ਪ੍ਰੋਫੈਸ਼ਨ ਆ, I think ਇੱਥੇ ਜਿਹੜੇ ਸਾਰੇ ਕਰਿਆ, ਸਾਰੇ ਕੰਟਰੀਬਿਊਟ ਕਰਦੇ ਆ ਆਪਣੀ ਆਪਣੀ ਫੀਲਡ 'ਚ ਦੇਸ਼ ਵਾਸਤੇ। ਮੈਂ ਵੀ ਇੱਥੇ ਹੀ ਕਰਾਂਗਾ ਕੰਟਰੀਬਿਊਟ।
ਪਰਿਵਾਰ ਦੀ ਕਿੱਦਾਂ ਦੀ sport ਰਹੀ ਹੈ ਜੀ ਸਭ ਤੋਂ ਪਹਿਲਾਂ?
ਫਾਦਰ ਮਦਰ ਬਹੁਤ ਜ਼ਿਆਦਾ ਸਪੋਰਟ ਰਹੀ ਆ, because ਪਾਪਾ ਵੀ ਆਰਮੀ 'ਚ ਹੀ ਐਂਡ ਪਾਪਾ ਪੋਸਟਿੰਗ ਰਹਿੰਦੇ, ਮੰਮੀ ਇਕੱਲੇ ਸਾਨੂੰ ਮਤਲਬ ਰੇਜ਼ ਕੀਤਾ। ਪਾਪਾ ਦੀ ਪ੍ਰੋਫੈਸ਼ਨਲ ਗਾਈਡੈਂਸ ਤੇ ਮੰਮੀ ਦਾ ਇਮੋਸ਼ਨਲ ਸਪੋਰਟ ਬਸ ਬਹੁਤ ਹੈ, ਇਤਨਾ ਹੀ, ਇੰਨਾ ਹੀ ਬਹੁਤ ਹੈ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਪੰਜਾਬ ਦੀ ਜਵਾਨੀ ਹੋਰ ਚੱਲੀ ਜਾ ਰਹੀ ਕਿਸੇ ਪਾਸੇ, ਨਸ਼ੇ ਵੱਲ ਚੱਲੀ ਜਾ ਰਹੀ ਹੈ, ਕੀ ਮੈਸੇਜ ਹੈ?
ਅਹ ਪੰਜਾਬ ਨੂੰ ਮੈਂ ਆਹ ਸੰਦੇਸ਼ ਦਊਂਗਾ ਕਿ ਜਦੋਂ ਮੈਂ ਪੰਜਾਬ ਦੇ ਬਾਹਰ ਜਾਂਦਾ, ਕਾਫੀ ਲੋਕ ਆ ਜਿਹੜੇ ਪੰਜਾਬੀਆਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਵੇਖਦੇ ਨਾ, ਉੱਚੇ ਦਰਜੇ ਤੇ। ਜੇ ਸਾਰੇ ਪੰਜਾਬੀ ਉਹ ਚੀਜ਼ ਨੂੰ ਆਪਣੇ ਅੰਦਰ ਠਾਣ ਲੈਣ, ਸੋਚਣ, I think ਉਹ ਕੁਛ ਨਾ ਕੁਛ ਵਧੀਆ ਕਰ ਸਕਦਾ। ਬਾਕੀ ਪੰਜਾਬ ਤੇ ਹਮੇਸ਼ਾ ਤੋਂ ਸੋਨੇ ਦੀ ਚਿੜੀ ਰਹੀ ਹੈ ਨਾ। ਜਿੰਨਾ ਆਪਾਂ ਕੰਟਰੀਬਿਊਟ ਕਰ ਸਕਦੇ ਹਾਂ, ਪਲੀਜ਼ ਕਰੀਏ ਨਾ। ਤੇ ਸਭ ਮਿਹਨਤ ਕਰਨਗੇ ਤੇ I guess Punjab ਆਪੇ ਬਹੁਤ ਵਧੀਆ ਹੋ ਜਾਊਗਾ। ਬਾਕੀ ਪੰਜਾਬ ਜਿਹੜੀ ਜਿੰਨੀ ਸੋਹਣੀ ਸ਼ਹਿਰ ਕਿਤੇ ਨਹੀਂ ਆ, ਨਾ ਕਿਤੇ ਹੋਵੇਗਾ, ਨਾ ਕਦੀ ਹੋਵੇਗਾ। Thank you.
ਇੱਥੋਂ ਤੱਕ ਪਹੁੰਚਣ ਲਈ ਕਿੰਨੀ ਕੁ ਮਿਹਨਤ ਜਿਹੜੀ ਉਹ ਕਰਨੀ ਪਈ ਤੁਹਾਨੂੰ?
ਅਹ ਮਿਹਨਤ ਤਾਂ ਸਿਰਫ ਮੇਰੀ ਨਹੀਂ, ਸਾਰਿਆਂ ਦੀ ਹੁੰਦੀ ਮਿਹਨਤ। ਪਰ ਜੇ ਮੈਂ ਆਪਣੀ ਗੱਲ ਕਰਾਂ, ਜੇ ਮੈਂ ਪੜ੍ਹਾਈ 'ਚ ਥੋੜ੍ਹਾ ਠੀਕ ਸੀ, ਬਸ ਹੌਲੀ ਹੌਲੀ ਕਰਕੇ ਮੈਂ ਪੜ੍ਹਾਈ ਕਰਦਾ ਗਿਆ, ਥੋੜ੍ਹੀ ਗਾਈਡੈਂਸ ਮਿਲਦੀ ਰਹੀ। ਮੈਂ ਸੈਨਿਕ ਸਕੂਲ ਗਿਆ, ਮੈਂ ਸੈਨਿਕ ਸਕੂਲ ਕਪੂਰਥਲਾ ਤੋਂ ਹਾਂ। ਉਸ ਤੋਂ ਬਾਅਦ ਸੈਨਿਕ ਸਕੂਲ ਤੋਂ ਐਨ ਡੀ ਏ ਗਿਆ, ਐਨ ਡੀ ਏ ਤੋਂ ਬਾਅਦ I M A ਔਰ I M A ਤੋਂ ਅਫਸਰ। I think ਜਿੰਨੇ ਅਫਸਰ ਹੀ ਮੇਰੇ, ਸਾਰਿਆਂ ਨੇ ਕੁਛ ਨਾ ਕੁਛ ਸਪੋਰਟ ਕੀਤਾ, ਸਭ ਨੇ ਕੁਛ ਨਾ ਕੁਛ ਸਿਖਾਇਆ। ਜਿਤਨੀ ਆਪ ਸੋਚੋਗੇ ਕਿਤਨੀ ਕੁਛ ਸਿੱਖਣਾ ਵਾ, I think that's the best thing you can do and then.
ਚਾਹੋਗੇ, ਕਿੰਨਾ ਪ੍ਰਾਊਡ ਫੀਲ ਹੋ ਰਿਹਾ ਜੀ ਅੰਮ੍ਰਿਤਸਰ ਗੁਰੂ ਨਗਰੀ ਦਾ ਬੇਟੇ ਦੇ ਨਾਮ?
ਹਾਂਜੀ ਸਰ, ਮੇਰਾ ਨਾਮ, ਮੈਂ ਸਰ ਆਰਨਰੀ ਸੂਬੇਦਾਰ ਮੇਜਰ ਭੁਪਿੰਦਰ ਸਿੰਘ ਮੇਰਾ ਨਾਮ ਆ ਜੀ। ਮੈਂ ਆਰਮੀ ਵਿੱਚ ਤੀਹ ਸਾਲ ਦੀ ਸਰਵਿਸ ਕੀਤੀ ਆ, ਤੀਹ ਸਾਲ ਸਰਵਿਸ।
ਕਿੰਨਾ ਪ੍ਰਾਊਡ ਫੀਲ ਹੋ ਰਿਹਾ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਜੀ, ਮਤਲਬ ਬਹੁਤ ਹੀ ਜ਼ਿਆਦਾ ਪ੍ਰਾਊਡ ਹੈ ਇਹਦੇ ਵਿੱਚ, ਕੁਛ ਕਿ- ਕਿ- ਜਿੰਨਾ ਵੀ ਕਹਿ ਸਕੀਏ ਓਨਾ ਘੱਟ ਆ।
ਲੱਗਦਾ ਕਿ ਪਹਿਲਾਂ ਸੋਚਦਾ ਸੀ ਹਰਿਆਣੇ ਦੇ ਹੋ ਗਏ, ਰਾਜਸਥਾਨ ਦੇ ਬੱਚੇ ਫੌਜ ਵੱਲ ਜਾਂਦੇ ਨੇ, ਪਰ ਹੁਣ ਅੰਮ੍ਰਿਤਸਰ ਗੁਰੂ ਨਗਰੀ ਵੱਡਾ ਨਾਮ ਰੋਸ਼ਨ ਕੀਤਾ ਬੇਟੇ ਤੁਹਾਡੇ ਨੇ, ਕਿੰਨੀ ਮਿਹਨਤ ਕਰਦੀ?
ਹਾਂਜੀ ਹਾਂਜੀ, ਹੁਣ ਪਹਿਲਾਂ ਸਹੀ ਗੱਲ ਹੈ, ਤੁਸੀਂ ਸਹੀ ਗੱਲ ਕਹੀ ਆ। ਹੁਣ ਕਾਫੀ ਆਪਣੇ ਬੱਚੇ ਜਾ ਰਹੇ ਆ, ਪੰਜਾਬ ਦੇ ਬੱਚੇ ਜਾ ਰਹੇ ਆ। ਉਹਦੇ ਵਿੱਚ ਚਲੋ ਕੁਝ ਸਾਡੀਆਂ ਇੰਸਟੀਚਿਊਟਾਂ ਵੀ ਖੁੱਲੀਆਂ ਨੇ, ਜੈਸੇ ਅ, ਮਹਾਰਾਜਾ ਰਣਜੀਤ ਅਕੈਡਮੀ ਹੋਈ, ਇੱਕ ਹੋਰ ਆਪਣਾ ਬਾਬਾ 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 ਜੀ ਉਹਨਾਂ ਨੇ ਖੋਲੀ ਜਿਹੜੀ ਫਤਿਹਗੜ੍ਹ ਸਾਹਿਬ ਹੈ। ਹਾਂਜੀ, ਤੇ ਬਹੁਤ ਵਧੀਆ ਲੱਗਦਾ ਜਦੋਂ ਆਪਣੇ ਬੱਚੇ ਇੱਥੇ ਪਾਸਿੰਗ ਆਊਟ ਹੁੰਦੇ ਆ ਤੇ ਵੇਖੀ ਤਾਂ ਨਾ ਸਰਦਾਰ ਬੱਚੇ ਜਾਂ ਆਪਣੇ ਪੰਜਾਬੀ ਬੱਚੇ, ਬਹੁਤ ਵਧੀਆ ਲੱਗਦਾ ਵਾ। ਇਹ ਤੇ ਪਹਿਲੇ ਬਹੁਤ ਗਿਣੇ ਚੁਣੇ ਕੋਈ ਇੱਕ ਅੱਧਾ ਬੱਚਾ ਹੀ ਜਾਂਦਾ ਸੀ। ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾਂ ਪੰਜਾਬ ਗੌਰਮੈਂਟ ਨੂੰ ਇਹੋ ਜਿਹੇ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਸਾਡੇ ਬੱਚੇ, ਮੈਂ ਇਹ ਨਹੀਂ ਕਹਿੰਦਾ ਬਾਹਰ ਨਾ ਜਾਣ, ਬਾਹਰ ਜਾਣ, ਮਗਰ ਲਾਸਟ ਸਟੇਜ ਵਿੱਚ ਜਾਣ, ਜਦੋਂ ਕੋਈ ਨਹੀਂ ਕੋਈ ਕੰਮ ਲੱਭ ਰਿਹਾ ਫਿਰ ਜਾਣਾ ਚਾਹੀਦਾ। ਕੋਸ਼ਿਸ਼ ਕਰਨੀ ਚਾਹੀਦੀ ਕਿ ਬੱਚਾ ਸਾਡੇ ਇੱਥੇ ਰਹਿ ਕੇ ਚੰਗੀਆਂ ਪੋਜੀਸ਼ਨਾਂ ਹਾਸਲ ਕਰਨ, ਨੌਕਰੀ ਇੱਥੇ ਪ੍ਰਾਪਤ ਕਰਨ, ਕਿਉਂਕਿ ਜੋ ਇੱਥੇ ਦੀ ਆਪਣੇ ਪੰਜਾਬ ਦੀ ਰੀਸ ਹੈ ਉਹ ਮੈਂ ਵੀ ਤੀਹ ਸਾਲ ਨੌਕਰੀ ਕੀਤੀ ਹੈ, ਸਾਰਾ ਇੰਡੀਆ ਮੈਂ ਘੁੰਮਿਆ ਵਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਤੇ ਫਿਰ ਵੀ ਇੱਥੇ ਆਪਣਾ ਨੌਕਰੀ ਕੋਈ ਮਿਲ ਜਾਂਦੀ ਤਾਂ ਵਧੀਆ ਚੀਜ਼ ਆ। ਤੇ ਇੰਡੀਆ ਦੇ ਵਿੱਚ ਕੋਈ ਵੀ ਨੌਕਰੀ ਮਿਲ ਜੇ ਠੀਕ ਆ।
ਆਉਣ ਵਾਲੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਨਸ਼ੇ ਦੀ ਲਹਿਰ ਬਹੁਤ ਚੱਲੀ ਹੈ, ਉਹ ਤਾਂ ਚੱਲੀ ਹੈ।
ਨਸ਼ੇ ਦੀ ਲਹਿਰ ਤੇ ਬਹੁਤ ਮਾੜੀ ਚੀਜ਼ ਆ। ਚਲੋ ਕਾਫੀ ਕੰਟਰੋਲ ਕਰ ਰਹੇ ਆ, ਪੰਜਾਬ ਗੌਰਮੈਂਟ ਲੱਗੀ ਹੋਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜਿੰਨਾ ਉਹਨਾਂ ਕੋਲ ਹੋ ਰਿਹਾ, ਕਿਉਂਕਿ ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ ਕਿ ਉਹ ਠੀਕ ਕਰਨ ਨੂੰ ਤਾਂ ਮੈਂ ਨਹੀਂ ਕਹਿੰਦਾ ਕਿ ਸੀਐਮ ਸਾਹਿਬ ਅੱਜ ਹੀ ਠੀਕ ਕਰ ਦੇਣਗੇ, ਟਾਈਮ ਤਾਂ ਲੱਗੇਗਾ ਜੀ, ਕਿਉਂਕਿ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਵਾ। ਤੇ ਇਹੀ ਇੱਕ ਮਾਂ ਬਾਪ ਬੱਚਿਆਂ ਨੂੰ ਜ਼ਿਆਦਾ ਗੇਮਾਂ ਗੇਮਾਂ ਵਿੱਚ ਪਾਉਣ। ਜਦ ਮੈਂ ਪੰਜਾਬ ਗੌਰਮੈਂਟ ਨੂੰ ਤੁਹਾਡੇ media ਰਾਹੀਂ ਅਪੀਲ ਕਰਾਂਗਾ ਕਿ ਪਿੰਡਾਂ ਵਿੱਚ ਗਰਾਊਂਡਾਂ ਬਣਾਈਆਂ ਜਾਣ। ਹੁਣ ਬੱਚਿਆਂ ਕੋਲ ਕੋਈ ਕੰਮ ਹੀ ਨਹੀਂ ਹੈ, ਜਾਂ ਤਾਂ ਮੋਬਾਈਲ ਫੜ ਲੈਂਦੇ ਆ ਤੇ ਜਾਂ ਜੇ ਖੇਡਣਗੇ ਤੇ ਘੱਟੋ ਘੱਟ ਉਹਨਾਂ ਦਾ ਦਿਮਾਗ ਖੇਡਾਂ ਵਿੱਚ ਲੱਗੇਗਾ ਤਾਂ ਬਹੁਤ ਹੀ ਵਧੀਆ ਰਹੇਗਾ। ਤੇ ਇਹ ਖੇਡਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ। ਤੇ ਬਾਕੀ ਮਾਂ ਪਿਓ ਨੂੰ ਬੱਚਿਆਂ ਦੇ ਬਿਲਕੁਲ ਲੁੱਕ ਆਫਟਰ ਕਰਨਾ ਚਾਹੀਦਾ। ਇਹ ਨਹੀਂ ਕਿ ਬੱਚੇ ਕਿੱਥੇ ਘੁੰਮ ਰਹੇ ਆ, ਉਹਨਾਂ ਦੇ ਬਾਰੇ ਕੋਈ ਪਤਾ ਹੀ ਨਾ ਲੱਗੇ, ਤੇ ਜਦੋਂ ਸਟੇਜ ਪਹੁੰਚ ਜਾਂਦੀ ਹੈ ਉਹ ਸੂਈ ਤੇ, ਤੇ ਫਿਰ ਪਤਾ ਲੱਗਦਾ ਤੇ ਉਹਨਾਂ ਨੂੰ ਕੰਮ ਖਰਾਬ ਹੋ ਚੁੱਕਾ ਹੁੰਦਾ। ਫਿਰ ਬੱਚੇ ਦੀ ਵੀ ਅਸੀਂ ਗਲਤੀ ਨਹੀਂ ਕਹਿ ਸਕਦੇ, ਜਦੋਂ ਬਿਲਕੁਲ ਉਹਦੀ ਲੇਸ ਡੈਮੇਜ ਹੋ ਗਿਆ ਕੰਮ ਸਾਰਾ ਕੁਝ, ਤੇ ਫਿਰ ਉਹਨੂੰ ਆਖੋ ਤੁਸੀਂ ਰਿਪੇਅਰ ਕਰਾ ਲਈਏ ਜਾਂ ਉਹਨੂੰ ਕਿਤੇ ਨਸ਼ਿਆਂ ਦੇ ਸੈਂਟਰ 'ਚ ਭੇਜ ਕੇ ਠੀਕ ਕਰਵਾ ਲਈਏ, ਫਿਰ ਨਹੀਂ ਕਰਵਾ ਸਕਦੇ। ਸਾਨੂੰ ਉਹ ਸਭ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ ਆਪਣੇ ਬੱਚੇ ਦਾ ਵੀ ਕੀ ਕਰ ਰਿਹਾ, ਉਹਦੀ ਐਕਟੀਵਿਟੀ ਸਾਰੀ ਦੇ ਉੱਤੇ ਮੋਨੀਟਰਿੰਗ ਕਰਨਾ ਚਾਹੀਦਾ।
ਅੱਜ ਕਿੱਦਾਂ ਦਾ ਲੱਗ ਰਿਹਾ ਜੀ, ਰਿਸ਼ਤੇਦਾਰ ਪਹੁੰਚੇ ਆ ਜੀ, ਵਧਾਈਆਂ
ਬਹੁਤ ਹੀ ਵਧੀਆ ਲੱਗ ਰਿਹਾ ਜੀ ਤੇ ਰਿਸ਼ਤੇਦਾਰ ਆਏ ਨੇ, ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ ਤੇ media ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਕੱਢਿਆ ਵਾ ਤੇ ਆਪਣੇ ਮਾਧਿਅਮ ਰਾਹੀਂ ਹੋਰਨਾਂ ਲੋਕਾਂ ਤੱਕ ਤੁਸੀਂ ਇਹ ਗੱਲ ਪਹੁੰਚਾਓਗੇ, ਮੈਨੂੰ ਬੜਾ ਬੜਾ ਵਧੀਆ ਲੱਗੇਗਾ। ਅੱਜ ਮੇਰਾ ਬੇਟਾ ਅਫਸਰ ਬਣਿਆ, ਕੱਲ ਨੂੰ ਹੋਰ ਕਿਸੇ ਦੇ ਬੱਚੇ ਅਫਸਰ ਬਣਨ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤਾਂ ਕਿ ਮੋਟੀਵੇਸ਼ਨ ਮਿਲੇ ਇਹ ਇਹ ਚੀਜ਼ਾਂ ਤੋਂ।
ਸਰ, ਤੁ- ਤੁਹਾਡੀ ਤੀਜੀ ਪੀੜ੍ਹੀ ਹੈ, ਕਿਸ ਤਰ੍ਹਾਂ ਦਾ ਪ੍ਰਾਊਡ ਫੀਲ ਹੋ ਰਿਹਾ ਜੀ ਤੀਜੀ ਪੀੜ੍ਹੀ ਜਦੋਂ ਅਹ, ਦੇਸ਼ ਦੀ ਸੇਵਾ ਲਈ ਆਈ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਡਿਊਟੀ। ਸਾਡੇ ਫਾਦਰ ਸਾਹਿਬ ਨੇ ਡਿਊਟੀ ਬਹੁਤ ਵਧੀਆ ਕੀਤੀ, ਅਠਾਈ ਸਾਲ ਦੀ ਸਰਵਿਸ ਕੀਤੀ ਹੈ, ਮੈਂ ਤੀਹ ਸਾਲ ਸਰਵਿਸ ਕੀਤੀ ਆ। ਅੱਜ ਤੱਕ ਕਦੀ ਸੋਚਿਆ ਹੀ ਨਹੀਂ ਹੈ। ਫੌਜੀ ਬੰਦਾ ਘਰੋਂ ਜਾਣ ਤੇ ਜਾਣ ਲੱਗਿਆ ਕਹਿੰਦੇ ਵੀ ਜਦੋਂ ਨਿਕਲਣਾ ਨਾ ਘਰ ਤੋਂ, ਬਸ ਉਸ ਟਾਈਮ ਪਿੱਛੇ ਨੂੰ ਨਹੀਂ ਵੇਖਣਾ। ਫਿਰ ਜਦੋਂ ਛੁੱਟੀ ਮਿਲਣੀ ਹੈ, ਕਾਗਜ਼ ਹੱਥ 'ਚ ਫੜਨਾ, ਉਦੋਂ ਪਿੰਡ ਦਾ ਖਿਆਲ ਕਰਨਾ ਚਾਹੀਦਾ, ਉਹੀ ਨੌਕਰੀ ਕਰ ਸਕਦਾ ਵਾ। ਤੇ ਜਿਹਨੇ ਸੜਕ ਤੋਂ ਜਾ ਕੇ ਬੱਸ ਤੱਕ ਵੀਹ ਵਾਰੀ ਪਿੰਡ ਨੂੰ ਪਿੱਛੇ ਨੂੰ ਵੇਖਣਾ, ਉਹ ਨੌਕਰੀ ਨਹੀਂ ਫੌਜ ਕਰ ਸਕਦਾ। ਫੌਜ ਤੇ ਨੌਕਰੀ ਕਰਨ ਵਾਸਤੇ ਬੜਾ ਵੱਡਾ ਦਿਲ ਚਾਹੀਦਾ ਜੀ। ਤੇ ਸਾਡੀ ਥਰਡ ਪੀੜ੍ਹੀ, ਅੱਜ ਤੱਕ ਬੇਟੇ ਨੇ ਵੀ ਟ੍ਰੇਨਿੰਗ ਕੀਤੀ ਆ, ਬਹੁਤ ਟਫ ਟ੍ਰੇਨਿੰਗ ਆ, ਲੇਕਿਨ ਅੱਜ ਤੱਕ ਬੇਟੇ ਨੇ ਇਹ ਨਹੀਂ ਆਖਿਆ ਕਿ ਮੈਂ ਕਿਸੇ ਟੈਸਟ ਵਿੱਚ ਮੈਨੂੰ ਪ੍ਰੋਬਲਮ ਆਈ ਆ ਜਾਂ ਕਿਸੇ ਵੀ। ਮੈਂ ਪਹਿਲੇ ਦਿਨ ਤੋਂ ਕਿਹਾ ਸੀ, ਬੇਟਾ ਕੋਈ ਹੈਲਪ ਨਹੀਂ ਕਰਾਂਗਾ ਤੇਰੀ, ਪੜ੍ਹਾਈ ਤੂੰ ਜਿੰਨੀ ਮਰਜ਼ੀ ਕਰ ਲਾ, ਉਹਦੇ ਵਿੱਚ ਹੈਲਪ ਕਰਾਂਗਾ ਮੈਂ। ਕਿਸੇ ਤੇਰੇ ਵਾਸਤੇ ਕਿਸੇ ਅੱਗੇ ਜਾ ਕੇ ਹੱਥ ਨਹੀਂ ਅੱਡਾਂਗਾ ਕਿ ਮੇਰੇ ਬੇਟੇ ਨੂੰ ਪਾਸ ਕਰ ਦੋ, ਪੀਟੀ ਚੋਂ ਕਰ ਦੋ, ਬੀਪੀਟੀ ਚੋਂ ਕਰ ਦੋ। ਨਹੀਂ, ਤੂੰ ਖੁਦ ਮਿਹਨਤ ਕਰੇਗਾ, ਜ਼ਿੰਦਗੀ 'ਚ ਸੁੱਖ ਪਾਏਗਾ। ਤੇ ਅੱਜ ਬੱਚਾ ਬੱਚੇ ਨੇ ਜੋ ਵੀ ਹਾਸਲ ਕੀਤਾ ਨਾ, ਬਹੁਤ ਪ੍ਰਾਊਡ ਫੀਲ ਹੈ। ਔਰ ਮੈਂ ਤਾਂ ਗੁਰੂ ਰਾਮਦਾਸ ਦੀ ਧਰਤੀ ਤੋਂ ਖੜਾ ਹੋ ਕੇ ਬੋਲ ਰਿਹਾ, ਚਲੋ ਬੇਟਾ ਤੇ ਮੇਰਾ ਵਾ, ਮੈਨੂੰ ਆਪਣੇ ਬੇਟੇ ਤੇ ਬਹੁਤ ਜ਼ਿਆਦਾ ਮਾਣ ਆ ਕਿ ਬੇਟਾ ਮੇਰਾ, ਮੈਨੂੰ ਲੱਗਦਾ ਕਿ ਇੱਕ ਦਿਨ ਉਹ ਆਏਗਾ, ਅਸੀਂ ਇਹ ਦੁਨੀਆ ਤੇ ਰਹੀਏ ਨਾ ਰਹੀਏ, ਲੇਕਿਨ ਬੇਟਾ ਇੰਡੀਆ ਦੇ ਵਿੱਚ ਕਮਾਂਡ ਕਰੇਗਾ, ਜਨਰਲ ਰੈਂਕ ਤੱਕ ਜਾਏਗਾ ਮੇਰਾ ਬੇਟਾ, ਮੈਨੂੰ ਇੰਨਾ ਪ੍ਰਾਊਡ ਹੈ।
Thank you. ਕਰੋ ਥੋੜਾ ਜਿਹਾ।
ਹਾਂਜੀ ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਜੀ, ਕਿੱਥੋਂ ਦੇ ਰਹਿਣ
ਨਾਮ ਦੱਸ ਦਿਓ।
ਮੇਰਾ ਨਾਮ ਮਿਸਿਸ ਦਲਬੀਰ ਕੌਰ ਭਿੰਡਰ, ਮੈਂ ਜਸ਼ਨ ਦੀ ਲੈਫਟੀਨੈਂਟ ਦੀ ਮੰਮਾ ਬੋਲ ਰਹੀ ਹਾਂ। ਮੈਨੂੰ ਬਹੁਤ ਪ੍ਰਾਊਡ ਫੀਲ ਹੈ ਕਿ ਮੇਰਾ ਬੱਚਾ ਅੱਜ ਲੈਫਟੀਨੈਂਟ ਭਰਤੀ ਸਿਲੈਕਟ ਐਨਡੀਏ ਤੋਂ ਗਿਆ ਔਰ ਮੇਰੇ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਮੈਂ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਹੀ ਸਾਰੇ ਬੱਚੇ ਉਹਨੂੰ ਦੇਖ ਕੇ ਪ੍ਰਾਊਡ ਫੀਲ ਵੀ ਕਰਨ ਤੇ ਅੱਗੇ ਤੱਕ ਪਹੁੰਚਣ ਉਹਨੂੰ ਵੇਖ ਕੇ, ਮਤਲਬ ਇੱਕ ਦੇਸ਼ ਵਾਸਤੇ ਉਹ ਅੱਗੇ ਜਾ ਰਿਹਾ। ਔਰ ਮੈਂ ਆਪਣੇ ਬੱਚੇ ਨੂੰ ਕਦੀ ਮਨਾ ਨਹੀਂ ਕੀਤਾ ਇਸ ਚੀਜ਼ ਦੇ ਕਿ ਮੇਰਾ ਬੱਚਾ ਮਤਲਬ ਕੁਛ ਵੀ ਨਾ ਕਰੇ। ਮੈਂ ਆਪਣੇ ਬੱਚੇ ਨੂੰ ਖੁਦ ਗਾਈਡ ਕੀਤਾ ਇਸ ਚੀਜ਼ ਲਈ ਕਿ ਮਤਲਬ ਮੇਰਾ ਬੇਟਾ ਐਨਡੀਏ 'ਚ ਜਾਏ। ਮੈਂ ਆਪਣੇ ਬੇਟੇ ਵਾਸਤੇ ਮਤਲਬ ਮੈਂ ਕੁਝ ਵੀ ਨਹੀਂ ਸਮਝ ਸਕਦੀ ਇਸ ਚੀਜ਼ ਨੂੰ, ਮਤਲਬ ਮੈਂ ਅੱਜ ਇੰਨੀ ਜ਼ਿਆਦਾ ਖੁਸ਼ ਹਾਂ।
ਮੈਮ, ਅੱਜ ਕੱਲ੍ਹ ਤੇ ਮਾਪਿਆਂ ਨੂੰ ਹੁੰਦਾ ਕਿ ਆਈਲੈਟਸ ਕਰਾਓ ਤੇ ਬੱਚੇ ਵਿਦੇਸ਼ਾਂ 'ਚ ਭੇਜੋ, ਪਰ ਤੁਹਾਡਾ ਇੱਕ ਵੱਖਰਾ ਹੀ।
ਨਹੀਂ, ਆਪਾਂ ਹਾਂਜੀ, ਮੇਰੇ ਬੱਚਿਆਂ ਨੂੰ ਬਿਲਕੁਲ ਵੀ ਸ਼ੌਂਕ ਨਹੀਂ। ਅਸੀਂ ਬਹੁਤ ਬੱਚਿਆਂ ਨੂੰ ਕੀਤਾ ਕਿ ਤੁਸੀਂ ਬੇਟੀ ਨੂੰ ਵੀ ਕਿਹਾ, ਲੇਕਿਨ ਬੱਚੇ ਕਹਿੰਦੇ ਕਿ ਮੰਮਾ, ਜਦੋਂ ਅਸੀਂ ਇੱਥੇ ਸਭ ਕੁਝ ਕਰ ਸਕਦੇ ਹਾਂ ਨਾ ਤੇ ਬਾਹਰ ਕੁਝ ਨਹੀਂ ਆ। ਨਹੀਂ ਤੇ ਸਾਡੇ ਕੋਲ ਬਹੁਤ ਕੁਝ ਸੀ, ਅਸੀਂ ਬੱਚੇ ਬਾਹਰ ਭੇਜ ਸਕਦੇ ਸੀ, ਲੇਕਿਨ ਸਾਡੇ ਬੱਚਿਆਂ ਨੇ ਬਿਲਕੁਲ ਹੀ ਉਸ ਚੀਜ਼ ਨੂੰ ਲੈਣ ਤੇ ਨਹੀਂ ਲਿਆਂਦਾ, ਕਿਉਂਕਿ ਉਹਨਾਂ ਦੇ ਮਨ 'ਚ ਸੀ ਕਿ ਜੋ ਸਾਡੇ ਪਾਪਾ ਕਰਦੇ ਆ ਉਹੀ ਅਸੀਂ ਕਰਨਾ। ਸਾਡੀ ਇਹ ਤੀਸਰੀ ਪੀੜ੍ਹੀ ਆ, ਮਤਲਬ ਮੇਰੇ ਫਾਦਰ ਇਨ ਲਾਅ ਸੀ, ਫਿਰ ਇਹਦੇ ਪਾਪਾ, ਉਹ ਵੀ ਸੂਬੇਦਾਰ ਤੋਂ ਫਾਦਰ ਇਨ ਲਾਅ ਰਿਟਾਇਰ ਹੋਏ ਸੀ ਔਰ ਇਹ ਖੁਦ ਵੀ ਸੂਬੇਦਾਰ ਮੇਜਰ ਤੋਂ ਪੈਨਸ਼ਨ ਆਏ ਨੇ।
ਪੰਜਾਬ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਵੀ ਅੱਜ?
ਤੇ ਮੈਂ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਬਾਹਰ ਦਾ ਮਤਲਬ ਛੱਡ ਦੇਣ ਖਹਿੜਾ ਔਰ ਬੱਚਿਆਂ ਨੂੰ ਇੱਥੇ ਇੰਨੀ ਗਾਈਡਲਾਈਨ ਦਿਓ, ਖੁਦ ਮ, ਬੱਚਿਆਂ ਨੂੰ ਮਤਲਬ ਦੋਸਤ ਕੋਈ ਨਾ ਬਣਾਓ, ਤੁਸੀਂ ਖੁਦ ਉਹਨਾਂ ਦੇ ਗਾਈਡਲਾਈਨ ਬਣੋ, ਉਹਨਾਂ ਦੇ ਖੁਦ ਦੋਸਤ ਬਣੋ ਔਰ ਬੱਚਿਆਂ ਨੂੰ ਇੱਥੋਂ ਤੱਕ ਖੁਦ ਤੁਸੀਂ ਬਚਾਓ ਔਰ ਬੱਚਿਆਂ ਨੂੰ ਸਾਰਾ ਟਾਈਮ ਵੀ ਨਾਲ ਦੇਵੋ ਬੱਚਿਆਂ ਦੇ, ਕਿਉਂਕਿ ਜੇ ਅਸੀਂ ਬੱਚਿਆਂ ਨੂੰ ਖੁਦ ਟਾਈਮ ਦਾਂਗੇ ਨਾ ਤੇ ਤਾਂ ਹੀ ਸਾਡਾ ਬੱਚਾ ਕਾਮਯਾਬ ਆ। ਜੇ ਤੁਸੀਂ ਛੱਡ ਦੋਗੇ ਕਿ ਅਸੀਂ ਟਿਊਸ਼ਨਾਂ ਤੇ ਜਾ ਰਹੇ ਆ ਜਾਂ ਅਸੀਂ ਮਤਲਬ ਅਹ, ਉਹਨਾਂ ਨੂੰ ਟਾਈਮ ਨਹੀਂ ਦੇ ਰਹੇ ਹਨਾ, ਇਹ ਗਲਤ ਚੀਜ਼ ਆ। ਅਸੀਂ ਸਭ ਕੁਝ ਕਰ ਸਕਦੇ ਹਾਂ ਆਪਣੇ ਬੱਚੇ ਵਾਸਤੇ।
ਕਿੰਨਾ ਪ੍ਰਾਊਡ ਹੋ ਰਿਹਾ ਅੱਜ ਰਿਸ਼ਤੇਦਾਰ ਪਹੁੰਚੇ?
ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਮਤਲਬ ਅੱਜ ਇਸ ਜਗ੍ਹਾ ਤੇ ਖੜੀ ਹਾਂ।
ਅੰਮ੍ਰਿਤਸਰ ਗੁਰੂ ਨਾਨਕ ਨਗਰੀ ਦਾ ਨਾਮ ਹੀ ਰੋਸ਼ਨ।
ਮੈਂ ਗੁਰੂ ਰਾਮਦਾਸ ਦੇ ਨਗਰੀ ਡੇਲੀ ਜਾਂਦੀ ਹਾਂ ਔਰ ਮੈਂ ਇੰਨਾ ਮਾਣ ਮਹਿਸੂਸ ਕਰ ਰਹੀ ਕਿ ਮੇਰੇ ਪੁੱਤ ਨੂੰ ਇੰਨੀ ਤਰੱਕੀ ਬਖਸ਼ਣ ਕਿ ਉਹ ਹੋਰ ਜ਼ਿਆਦਾ ਉੱਪਰ ਤਰੱਕੀਆਂ ਤੱਕ ਜਾਵੇ।
ਤੁਹਾਡੇ ਬੇਟੇ ਦੀ ਕਿਹਾ ਤੁਹਾਡਾ sport, ਨਾਲ ਤੁਹਾਡੇ ਹਸਬੰਡ ਦਾ sport ਕਾਫੀ ਮਿਲਿਆ।
ਹਾਂਜੀ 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 ਬਹੁਤ ਜ਼ਿਆਦਾ। ਮੇਰੇ ਹਸਬੰਡ ਨੇ ਤੇ ਮਤਲਬ ਚਲੋ ਆਰਮੀ 'ਚ ਜੌਬ ਕੀਤੀ, ਲੇਕਿਨ ਉਹਨਾਂ ਨੇ ਗਾਈਡਲਾਈਨ ਇੰਨੀ ਬੱਚਿਆਂ ਨੂੰ ਵਧੀਆ ਦਿੱਤੀ ਕਿ ਉਹ ਅੱਜ ਇਸ ਮੁਕਾਮ ਤੱਕ ਪਹੁੰਚੇ ਨੇ।
Thank you.